ਅਧੂਰੇ ਕੰਮਾਂ ਨੂੰ ਪੂਰਾ ਕਰਨ ਸਬੰਧੀ ਡੀਸੀ ਜਲੰਧਰ ਵੱਲੋਂ ਅਧਿਕਾਰੀਆਂ ਨਾਲ ਕੀਤੀ ਮੀਟਿੰਗ। ਫਿਲੌਰ, 26 ਨਵੰਬਰ। ਘਣਸ਼ਿਆਮ ਥੋੜੀ ਆਈਏਐਸ, ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਫਿਲੌਰ, ਗੁਰਾਇਆ, ਬਿਲਗਾ, ਨੂਰਮਹਿਲ, ਰੁੜਕਾ ਕਲਾਂ ਦੇ ਅਧਿਕਾਰੀਆਂ ਨਾਲ ਅੱਜ ਫਿਲੌਰ ਵਿਖੇ ਵਿਸ਼ੇਸ਼ ਮੀਟਿੰਗ ਕੀਤੀ ਅਤੇ ਚਲਾਏ ਜਾ ਰਹੇ ਵਿਸ਼ੇਸ਼ ਕੰਮਾਂ ਸੰਬੰਧੀ ਅਧਿਕਾਰੀਆਂ ਤੋਂ ਜਾਣਕਾਰੀ ਲਈ। ਰਹਿੰਦੇ ਕੰਮਾਂ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਨ ਲਈ ਸੰਬੰਧਿਤ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਅਤੇ ਕਿਹਾ ਕਿ ਦੇਰੀ ਅਤੇ ਅਣਗਹਿਲੀ ਸਹਿਣ ਨਹੀਂ ਕੀਤੀ ਜਾਵੇਗੀ। ਇਸ ਮੌਕੇ ਤੇ ਵਨੀਤ ਸ਼ਰਮਾ ਐਸਡੀਐਮ ਫਿਲੌਰ, ਤਹਿਸੀਲਦਾਰ ਤਪਨ ਭਨੋਟ, ਉਪ ਤਹਿਸੀਲਦਾਰ ਜਸਵਿੰਦਰ ਸਿੰਘ, ਉਪ ਤਹਿਸੀਲਦਾਰ ਗੁਰਾਇਆ ਸਾਹਿਬ ਦਿਆਲ ਤੋਂ ਇਲਾਵਾ ਫਿਲੌਰ, ਗੁਰਾਇਆ, ਬਿਲਗਾ, ਨੂਰਮਹਿਲ ਨਗਰ ਕੌਂਸਲ ਦੇ ਈਓਜ਼ ਅਤੇ ਬੀਡੀਓਜ਼ ਹਾਜ਼ਰ ਸਨ। ਥੋੜੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਮਾਸਕ ਪਾ ਕੇ ਰੱਖੋ, ਸਮਾਜਿਕ ਦੂਰੀ ਬਣਾ ਕੇ ਰੱਖੋ, ਆਪਣੇ ਹੱਥਾਂ ਨੂੰ ਧੋਵੋ, ਕਰੋਨਾ ਟੈਸਟ ਕਰਾਉਣ ਲਈ ਆਪਣੇ ਨਜ਼ਦੀਕੀ ਸਰਕਾਰੀ ਹਸਪਤਾਲ ਵਿੱਚ ਆਉਣ ਲਈ ਕਿਹਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਪੂਰੇ ਦਿਨ ਦੀ ਫਿਲੌਰ ਵਿਜ਼ਿਟ ਰੱਖੀ ਹੈ, ਸਬ ਡਿਵੀਜ਼ਨਲ ਵਿਜ਼ਿਟ। ਅਸੀਂ ਹਰ ਵੀਰਵਾਰ ਨੂੰ ਬਤੌਰ ਡਿਪਟੀ ਕਮਿਸ਼ਨਰ ਮੈਂ ਸਬ ਡਿਵੀਜ਼ਨਸ ਦਾ ਦੌਰਾ ਕਰ ਰਿਹਾ। ਪਿਛਲੇ ਹਫਤੇ ਨਕੋਦਰ ਦਾ ਦੌਰਾ ਕੀਤਾ ਸੀਗਾ। ਸੋ ਅੱਜ ਇੱਥੇ ਅਸੀਂ ਮੇਨ ਜਿਹੜਾ ਰਿਵਿਊ ਹੁਣ ਕਰ ਰਹੇ ਹਾਂ, ਉਹਦੇ ਵਿੱਚ ਸਮਾਰਟ ਵਿਲੇਜ ਕੈਂਪੇਨ ਤੇ ਅਰਬਨ ਐਨਵਾਇਰਮੈਂਟ ਇੰਪਰੂਵਮੈਂਟ ਪ੍ਰੋਗਰਾਮ, ਜਿਹੜੀ ਕਿ ਗਵਰਨਮੈਂਟ ਦੀ ਫਲੈਗਸ਼ਿਪ ਸਕੀਮਸ ਨੇ, ਉਹਨਾਂ ਦਾ ਰਿਵਿਊ ਚੱਲ ਰਿਹਾ ਹੈ। ਉਸ ਦੇ ਵਿੱਚ ਸਮਾਰਟ ਵਿਲੇਜ ਕੈਂਪੇਨ ਦੇ ਜਿਹੜੇ ਪ੍ਰੋਜੈਕਟਸ ਨੇ, ਉਹ ਫੇਜ਼ 1 ਦੇ ਪ੍ਰੋਜੈਕਟ ਹੈ, ਉਹ 95% ਮੁਕੰਮਲ ਹੋ ਗਏ ਹੈ, ਲੇਕਿਨ ਜਿਹੜਾ ਰਿਵਿਊ 'ਚ ਆਇਆ, ਹਲੇ ਤੱਕ ਵੀ ਜਿਹੜੇ ਯੂਸੀਜ਼ ਹੈ, ਯੂਟਿਲਾਈਜੇਸ਼ਨ ਸਰਟੀਫਿਕੇਟ, 50-60% ਹੀ ਆਏ ਨੇ। ਤਾਂ ਉਹ ਬੀਡੀਓਜ਼ ਨੂੰ ਹਦਾਇਤ ਦਿੱਤੀ ਹੈ ਵੀ ਤੁਸੀਂ ਆਪਣੇ ਦਸੰਬਰ ਦੇ ਅੰਦਰ ਫੇਜ਼ 1 ਦੇ ਉਹ ਕੰਮ ਦੇ ਯੂਸੀਜ਼ ਪੂਰੇ ਕਰੋ। ਫੇਜ਼ 2 ਦੇ ਵਿੱਚ ਜਿਹੜੇ ਹੈਗੇ, ਇਹਨਾਂ ਦੇ ਕੰਮ ਚਾਲੂ ਹੀ ਹੋਏ ਆ ਹੁਣੇ, because ਉਹਦੀ ਗ੍ਰਾਂਟ ਆਈ ਹੈ ਤੇ ਉਹਦੇ ਵਿੱਚ ਦੋ ਪ੍ਰਾਇਓਰਟੀ ਨੇ, ਤਾਂ ਪ੍ਰਾਇਓਰਟੀ 1 ਦੇ ਕੰਮ ਤੁਰੰਤ ਮੁਕੰਮਲ ਕਰਾਏ ਜਾਣ। ਅਰਬਨ ਐਨਵਾਇਰਮੈਂਟ ਇੰਪਰੂਵਮੈਂਟ ਪ੍ਰੋਗਰਾਮ ਜਿਹੜਾ ਫੇਜ਼ 1 ਹੈ, ਉਹਦਾ ਕੰਮ ਜਲੰਧਰ ਜ਼ਿਲ੍ਹੇ ਦੇ ਵਿੱਚ ਕਾਫੀ ਢਿੱਲਾ ਚੱਲ ਰਿਹਾ ਸੀਗਾ। ਈਓਜ਼ ਦਾ ਵੀ ਕੰਮ ਢਿੱਲਾ ਹੈ। ਇਹਨਾਂ ਦੇ ਨਾਲ ਅਸੀਂ ਉੱਥੇ ਵੀ ਡੀਸੀ ਆਫਿਸ ਦੇ ਵਿੱਚ ਵੀ ਲਗਾਤਾਰ ਰਿਵਿਊ ਕਰ ਰਹੇ ਹਾਂ ਕਿ ਉਹਦੀ ਜਿਹੜੀ ਹੈਗੀ ਹੁਣ ਦੂਜੀ ਇੰਸਟਾਲਮੈਂਟ ਲਿੱਤੀ, ਉਹਦੀ ਚਾਰ ਇੰਸਟਾਲਮੈਂਟਾਂ ਲੈਣੀ ਹੈ। ਇਹ ਕੰਮ ਉਹ ਨੇ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਆਸ-ਪਾਸ ਚਾਲੂ ਕਰਵਾਏ ਗਏ ਸੀਗੇ ਤੇ ਇਹ ਹੁਣ ਤੱਕ ਕੰਪਲੀਟ ਹੋ ਜਾਣੇ ਚਾਹੀਦੇ। ਇਸ ਕਰਕੇ ਇਹਨਾਂ ਨੂੰ ਅਸੀਂ ਕਿਹਾ ਵੀ ਉਹ ਦੂਜੀ ਇੰਸਟਾਲਮੈਂਟ ਬਾਅਦ ਤੀਜੀ, ਚੌਥੀ ਲੈ ਕੇ ਤੁਰੰਤ ਕੰਮ ਮੁਕੰਮਲ ਕਰਾਓ ਤੇ ਜਿਹੜੀ ਫੇਜ਼ 2 ਦੇ ਜਿਹੜੇ ਕੰਮ ਹੈ, ਉਹਨਾਂ ਦੇ ਤੁਰੰਤ ਐਸਟੀਮੇਟ ਵੈਟ ਕਰਕੇ, ਟੈਂਡਰ ਕਰਕੇ ਵਰਕ ਆਰਡਰ ਲਗਾਈਏ, ਤਾਂ ਕਿ ਇਹ ਜਿਹੜੇ ਗਵਰਨਮੈਂਟ ਦੇ ਸ਼ਹਿਰੀ ਖੇਤਰ ਤੇ ਪੇਂਡੂ ਖੇਤਰ ਦੇ ਜਿਹੜੀ ਫਲੈਗਸ਼ਿਪ ਸਕੀਮਸ ਨੇ, ਉਹਨਾਂ ਦਾ ਕੰਮ ਜਿਹੜਾ ਮੁਕੰਮਲ ਕਰਿਆ ਹੈ। ਹੁਣ ਇਸ ਤੋਂ ਬਾਅਦ ਅਸੀਂ ਹੁਣ ਮੈਂ ਤੇ ਐਸਡੀਐਮ ਸਾਹਿਬ ਚੱਲੇ ਆ, ਸੰਗੇ ਖਾਲਸਾ ਪਿੰਡ ਹੈ, ਉਹ ਮਾਡਲ ਵਿਲੇਜ ਹੈ, ਉੱਥੇ ਵੀ ਅਸੀਂ ਦੇਖਾਂਗੇ ਵੀ ਕਿੱਦਾਂ ਉਹਨਾਂ ਨੇ ਪਿੰਡ ਦੇ ਵਿੱਚ ਕੰਮ ਕਰਕੇ ਉਹ ਮਾਡਲ ਵਿਲੇਜ ਬਣਾਇਆ। ਇਸ ਤੋਂ ਇਲਾਵਾ ਵੀ ਅੱਜ ਮੈਂ ਇੱਥੇ ਆਇਆ ਤੇ ਸਾਡਾ ਕੁਝ ਸਮਾਂ ਨਿਕਲਿਆ, ਮੈਂ ਡਾਇਰੈਕਟਰ ਪੀਏਪੀ ਮੈਡਮ ਨੂੰ ਵੀ ਕਾਲ ਔਨ ਕੀਤਾ ਫਾਰਮਲੀ। ਅਸੀਂ ਇੱਥੇ ਦੋ ਇੰਡਸਟਰੀਅਲ ਯੂਨਿਟ ਵੀ ਦੇਖੇ, ਇੱਕ ਕ੍ਰੈਮਿਕਾ ਦੀ ਫੈਕਟਰੀ ਵਿਜ਼ਿਟ ਕੀਤੀ, ਇੱਕ ਜੀਐਨਏ ਦੀ ਫੈਕਟਰੀ ਜਿਹੜੀ ਬੰਡਾਲਾ ਹੈ, ਉੱਥੇ ਵੀ ਵਿਜ਼ਿਟ ਕੀਤੀ। ਸੋ ਬੇਸਿਕਲੀ ਅੱਜ ਪੂਰੇ ਦਿਨ ਆ ਸਬ ਡਿਵੀਜ਼ਨ ਦਾ ਦੌਰਾ ਹੈ ਸਰ। ਇਸ ਦਾ ਉਹ ਐਮਪੀ ਸਾਹਿਬ ਦਾ ਸੀਗਾ।
ਹਾਂਜੀ।
ਸੋ ਉਹ ਤਾਂ ਫਿਰ ਮੈਨੂੰ ਲੱਗਦਾ ਬੈਟਰ ਹੈ ਕਿ ਮੈਂਬਰ ਪਾਰਲੀਮੈਂਟ ਦੱਸ ਪਾਣਗੇ ਉਸ ਤੇ, ਹਨਾ। ਮੈਂ ਜਦੋਂ ਮਿਲਣਗੇ, ਹੁਣ ਤਾਂ ਇਸ ਟਾਈਮ ਉਹਨਾਂ ਨੂੰ ਕੋਵਿਡ ਹੈ ਦੇ ਵਿੱਚ ਨੇ, ਉਸ ਤੋਂ ਬਾਅਦ ਮੈਂ ਡਿਸਕਸ ਕਰਾਂਗਾ।
ਠੀਕ।